ਅੱਜ ਲੋਹੜੀ ਦੇ ਤਿਉਹਾਰ ਤੇ ਮੈਂ ਜ਼ਿਲ੍ਹਾ ਬਠਿੰਡਾ ਦੇ ਸਾਰੇ ਵਸਨੀਕਾਂ ਨੂੰ ਪੰਜਾਬ ਪੁਲਿਸ ਡਿਸਟ੍ਰਿਕਟ ਬਠਿੰਡਾ ਵੱਲੋਂ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਤੁਹਾਡੇ ਪਰਿਵਾਰਾਂ 'ਚ ਹਮੇਸ਼ਾ ਖੁਸ਼ੀਆਂ ਖੇੜੇ ਰਹਿਣ ਅਤੇ ਤੁਸੀਂ ਤੰਦਰੁਸਤ ਰਹੋ ਔਰ ਜਿਹੜਾ ਬਠਿੰਡਾ ਡਿਸਟ੍ਰਿਕਟ ਆ, ਉਹਦੀ ਜਿਹੜੀ ਨੌਜਵਾਨ ਪੀੜ੍ਹੀ ਆ ਔਰ ਹਰ ਤਰ੍ਹਾਂ ਦਾ ਜਿਹੜਾ ਵਰਗ ਆ, ਉਹ ਤਰੱਕੀਆਂ ਮਾਣੇ ਅਤੇ ਪਰਮਾਤਮਾ ਸਾਰਿਆਂ ਨੂੰ ਚੰਗੀ ਸਿਹਤ ਜਿਹੜੀ ਉਹ ਬਖਸ਼ੇ। ਥਾਣੇ ਕੈਂਟ 'ਚ ਅਸੀਂ ਬੇਸਿਕਲੀ ਹੁਣ ਇਹ ਸੀਗਾ ਕਿ ਅੱਜ ਲੋਹੜੀ ਦਾ ਤਿਉਹਾਰ ਆ, ਸਾਰੇ ਥਾਣਿਆਂ 'ਚ ਨਹੀਂ ਜਾਇਆ ਜਾ ਸਕਦਾ। ਸੋ ਜਿਹੜੇ ਚੂਜ਼ਨ ਸਾਡੇ ਜਿਹੜੇ ਕੁਛ ਇੱਕ ਪੁਲਿਸ ਸਟੇਸ਼ਨ ਆ, ਉੱਥੇ ਅਸੀਂ ਵਿਜ਼ਿਟ ਕਰ ਰਹੇ ਹਾਂ, ਮੈਂ ਤੇ ਮੇਰੇ ਨਾਲ ਐਸਪੀਡੀ ਸਾਹਿਬ ਵੀ ਨਾਲ ਹੀ ਨੇ। ਸੋ ਇਸ ਤੋਂ ਬਾਅਦ ਅਸੀਂ ਜਿਹੜੇ ਸਾਡੇ ਪੀਸੀਆਰ ਦੇ ਮੁਲਾਜ਼ਮ ਨੇ ਔਰ ਜਿਹੜੇ ਸਾਡੇ ਰੂਰਲ ਰੈਪਿਡਸ ਗੱਡੀਆਂ ਚੱਲਦੀਆਂ, ਉਹਨਾਂ ਨੂੰ ਅਸੀਂ ਪੁਲਿਸ ਲਾਈਨ ਦੇ ਵਿੱਚ ਉਹ ਸਾਰੇ ਹੁਣ ਸਾਡੀ ਉਹ ਵੇਟ ਕਰ ਰਹੇ, ਉਹਨਾਂ ਦੇ ਨਾਲ ਲੋਹੜੀ ਸੈਲੀਬ੍ਰੇਟ ਕਰਾਂਗੇ। ਤੇ ਹੁਣ ਅਸੀਂ ਥਾਣੇ ਕੈਂਟ ਦੇ ਵਿੱਚ ਜਿਹੜਾ ਹੈ ਆਪਦੇ ਮੁਲਾਜ਼ਮਾਂ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ, ਉਹਨਾਂ ਨੂੰ ਲੋਹੜੀ ਦੀਆਂ ਵਧਾਈਆਂ ਦਿੱਤੀਆਂ। ਸੋ ਇੱਕ ਤਰ੍ਹਾਂ ਦਾ ਸਾਡੀ ਜਿਹੜੀ ਫੋਰਸ ਉਹੀ ਸਾਡਾ ਪਰਿਵਾਰ ਆ ਤੇ ਲੋਹੜੀ ਵਾਲੇ ਤਿਉਹਾਰ ਤੇ ਅਸੀਂ ਲੋਕਾਂ ਦਾ ਜੋ ਵੀ ਅੱਜ ਦਾ ਲੋਕਾਂ ਦੇ ਕਾਰ ਵਿਹਾਰ ਆ, ਲੋਕ ਕਾਫੀ ਜਿਹੜੇ ਹੈ ਫੈਮਿਲੀਜ਼ ਦੇ ਨਾਲ ਲੋਹੜੀ ਦੇ ਤਿਉਹਾਰ ਤੇ ਬਾਹਰ ਸ਼ਾਪਿੰਗ ਕਰਨ ਵੀ ਆਉਂਦੇ ਆ, ਹੋਰ ਲੋਹੜੀ ਦੀ ਜਿਹੜੀ ਸਮੱਗਰੀ ਆ, ਮਠਾਈਆਂ ਉਹ ਖਰੀਦਣ ਆਉਂਦੇ ਆ। ਔਰ ਸਾਡੇ ਸਾਰੇ ਮੁਲਾਜ਼ਮ ਅਫਸਰ ਜਿਹੜੇ ਹੈ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਕਿ ਉਹ ਸੁਖਾਵੇਂ ਮਾਹੌਲ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾ ਸਕਣ, ਇਸ ਕਰਕੇ ਅਸੀਂ ਸਾਰੇ ਬਾਹਰ ਹਾਂ। ਪਰ ਅਸੀਂ ਫੇਰ ਵੀ ਜਿਹੜਾ ਹੈ ਸਾਡਾ ਜਿਹੜਾ ਪਰਿਵਾਰ ਆ, ਜੋ ਕਿ ਸਾਡੇ ਮੁਲਾਜ਼ਮ ਆ, ਸਾਡੇ ਆਫੀਸਰਸ ਆ, ਅਸੀਂ ਆਪਣੇ ਵਿੱਚ ਇੱਕ ਇਹ ਲੋਹੜੀ ਦਾ ਤਿਉਹਾਰ ਆਪਣੇ 'ਚ ਇੱਕ ਸੈਲੀਬ੍ਰੇਟ ਵੀ ਕਰ ਰਹੇ ਹਾਂ, ਤਾਂ ਕਿ ਉਹਨਾਂ ਨੂੰ ਐ ਮਹਿਸੂਸ ਹੋਵੇ ਡਿਊਟੀ ਦੌਰਾਨ ਵੀ ਉਹ ਅਜੇ ਵੀ ਆਪਣੇ ਪਰਿਵਾਰ ਦੇ ਵਿੱਚ ਹੀ ਨੇ ਔਰ ਉਹਨਾਂ ਨੂੰ ਵੀ ਇਸ ਮਾਹੌਲ, ਇਸ ਤਿਉਹਾਰ 'ਚ ਜੋ ਸੈਲੀਬ੍ਰੇਸ਼ਨਸ ਹੁੰਦੀਆਂ ਨੇ ਔਰ ਜੋ ਵੀ ਆਪਾਂ ਸਵੀਟਸ ਇੱਕ ਦੂਜੇ ਨਾਲ ਐਕਸਚੇਂਜ ਕੀਤੀਆਂ, ਉਹ ਅਸੀਂ ਮੁਲਾਜ਼ਮਾਂ ਦੇ ਨਾਲ ਕੀਤੀਆਂ ਨੇ। ਵੇਖੋ, ਤਿਉਹਾਰਾਂ ਦੇ ਉੱਤੇ ਪਬਲਿਕ ਲਈ ਇਹੋ ਹੀ ਅਪੀਲ ਹੈ ਆ ਵੀ ਉਹ ਬਿਲਕੁਲ ਇੰਜੋਏ ਕਰਨ ਆਪਣੇ ਘਰਾਂ ਦੇ ਵਿੱਚ, ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਹੈ ਵਾ ਉਹ ਮਾਹੌਲ ਦੇ ਵਿੱਚ ਉਹ ਇੰਜੋਏ ਕਰਨ। ਔਰ ਜਿਹੜੇ ਯੂਥ ਆ ਉਹਨਾਂ ਨੂੰ ਵੀ ਇਹੋ ਹੀ ਅਪੀਲ ਆ ਕਿ ਉਹ ਹੁੱਲੜਬਾਜ਼ੀ ਦੇ ਵਿੱਚ ਨਾ ਪੈ ਕੇ ਇੱਕ ਚੰਗੇ ਸ਼ਹਿਰੀਏ ਦੇ ਤੌਰ ਤੇ, ਇੱਕ ਚੰਗੇ ਸਿਟੀਜ਼ਨ ਦੇ ਤੌਰ ਤੇ ਔਰ ਇਹਦੇ ਵਿੱਚ ਜਿਹੜਾ ਹੈਗਾ ਆਪਣਾ ਇਹ ਸੈਲੀਬ੍ਰੇਸ਼ਨ ਕਰਨ, ਨਾ ਹੀ ਆਪ ਕਿਸੇ ਨੂੰ ਤੰਗ ਕਰਨ ਤੇ ਨਾ ਆਪ ਕਿਸੇ ਤੋਂ ਤੰਗ ਹੋਣ। ਜਿੱਥੇ ਲੋੜ ਪੈਂਦੀ ਆ, ਪੁਲਿਸ ਹਮੇਸ਼ਾ ਉਹਨਾਂ ਦੇ ਜਿਹੜੀ ਆ ਉਹ ਉੱਥੇ ਹਾਜ਼ਰ ਆ। ਸਾਡੇ ਨਾਲ ਕੰਟਰੋਲ ਰੂਮ ਤੇ ਜਿੱਥੇ ਵੀ ਕਿਸੇ ਵੀ ਸ਼ਹਿਰੀ ਨੂੰ, ਕਿਸੇ ਵਸਨੀਕ ਨੂੰ, ਬਠਿੰਡਾ ਜ਼ਿਲ੍ਹੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪੁਲਿਸ ਦੀ ਅਸਿਸਟੈਂਸ ਦੀ ਲੋੜ ਆ ਤੇ ਸਾਡੇ ਕੰਟਰੋਲ ਰੂਮ ਤੇ ਸੰਪਰਕ ਕਰ ਸਕਦੇ ਆ। ਅਸੀਂ ਇਮੀਡੀਏਟਲੀ ਪੁਲਿਸ ਮਦਦ ਉਹਨਾਂ ਕੋਲ ਪਹੁੰਚਾਵਾਂਗੇ। ਔਰ ਆਪਣੀ ਜਿਹੜਾ ਲੋਹੜੀ ਦਾ ਅੱਜ ਤਿਉਹਾਰ ਆ, ਇਹਨੂੰ ਸਾਰੇ ਜਿਹੜੇ ਹੈ ਆ ਸਾਰੇ ਪਰਿਵਾਰ ਉਹ ਖੁਸ਼ ਨੁਮਾ ਮਾਹੌਲ ਦੇ ਵਿੱਚ ਇਹਨੂੰ ਸੈਲੀਬ੍ਰੇਟ ਕਰਨ ਔਰ ਪੁਲਿਸ ਉਹਨਾਂ ਦੀ ਰਾਖੀ ਵਾਸਤੇ 24 ਘੰਟੇ ਜਿਹੜੀ ਹੈ, we are on the toes.